ਪਿੰਡ ਡਾਲੋਵਾਲ ਦੇ ਵਿੱਚ ਅੱਜ ਕੀ ਕਹਿੰਦੇ ਅ, ਕੀ ਟੈਸਟ, ਕੋਵਿਡ ਟੈਸਟ ਹੁੰਦੇ, ਕੀ ਕਹਿਣਾ ਚਾਹੁੰਦੇ?
ਮੈਂ ਪਿੰਡ ਡਾਲੋਵਾਲ ਦਾ ਸਾਬਕਾ ਸਰਪੰਚ ਬੋਲਦਾ ਜੀ। ਸਾਡੇ ਪਿੰਡ ਬੁੱਢਾਵਾੜਾ ਤੋਂ ਡਾਕਟਰਾਂ ਦੀ ਟੀਮ ਆਈ ਹੈ ਤੇ ਕਰੋਨਾ ਟੈਸਟ ਦੇ ਸੰਬੰਧ ਵਿੱਚ ਅੱਜ ਦੂਜਾ ਕੈਂਪ ਲੱਗਾ ਤੇ ਟੈਸਟ ਹੋ ਰਹੇ ਆ। ਕਾਫੀ ਲੋਕਾਂ ਨੇ ਟੈਸਟ ਕਰਾ ਲਏ ਆ, ਬਾਕੀ ਦੇ ਵੀ ਜਿਹੜੀ ਸਾਨੂੰ ਆਸ ਹੈ ਵੀ ਸਾਰੇ ਜਿਹੜੇ ਲੋਕ ਕਰਾ ਰਹੇ ਆ ਟੈਸਟ।
ਹਾਂਜੀ, ਕੀ ਕਹਿਣਾ ਚਾਹੁੰਦੇ ਲੋਕਾਂ ਨੂੰ, ਕੀ ਮੈਸੇਜ ਦੇਣਾ ਚਾਹੁੰਦੇ ਇਸ ਕੋਵਿਡ?
ਲੋਕਾਂ ਨੂੰ ਅਸੀਂ ਤਾਂ ਹੀ ਦੇਸ਼ ਦੀ ਰੱਖਿਆ ਹੀ ਕਰ ਸਕਦੇ ਆ, ਬਿਮਾਰੀ ਤੋਂ ਬਚ ਸਕਦੇ ਆ ਜੇ ਅਸੀਂ ਆਪਣੇ ਟੈਸਟ ਕਰਾਉਂਦੇ ਹਾਂ, ਆਪਣੇ ਆਪ ਨੂੰ ਸੇਫ ਰੱਖਦੇ ਆ, ਮਾਸਕ ਪਹਿਨਦੇ ਆ, ਸੈਨੀਟਾਈਜ਼ਰ ਯੂਜ਼ ਕਰਦੇ ਆ, ਇੱਕ ਦੂਜੇ ਤੋਂ ਦੂਰੀ ਬਣਾਈ ਰੱਖਦੇ ਆ। ਤੇ ਬਿਮਾਰੀ ਦਾ ਅਜੇ ਤੱਕ ਇਲਾਜ ਨਹੀਂ ਲੱਭਾ, ਸਿਰਫ ਪਰਹੇਜ਼ ਹੀ ਇਹਦਾ ਅਜੇ ਇਲਾਜ ਹੈਗਾ ਜੀ।
ਇਸ ਤੋਂ ਪਹਿਲਾਂ ਅਸੀਂ ਅਠਾਸੀ ਟੈਸਟ ਕਰ ਚੁੱਕੇ ਹਾਂ, ਉਹਨਾਂ ਦੀ ਰਿਪੋਰਟ ਆ ਗਈ, ਉਹ ਸਾਰੇ ਦੇ ਸਾਰੇ ਨੈਗੇਟਿਵ ਹੈ। ਇੱਥੇ ਤੁਹਾਨੂੰ ਪਤਾ ਹੋਣਾ ਵੀ ਸੱਤ ਪੇਸ਼ੈਂਟ ਪੋਜ਼ੀਟਿਵ ਆਏ ਸੀ ਕੋਵਿਡ ਦੇ, ਤੇ ਉਹਨਾਂ ਦੇ ਜਿਹੜੇ ਕੰਟੈਕਟ ਪਰਸਨ ਆ ਉਹਨਾਂ ਦੇ ਆਪਾਂ ਸਾਰਿਆਂ ਦੇ ਟੈਸਟ ਕਰਾ ਲਏ ਨੇ। ਅਠਾਸੀ ਪਰਸਨ ਜਿਹੜੇ ਉਹ ਨੈਗੇਟਿਵ ਆ ਗਏ ਨੇ। ਅੱਜ ਫਿਰ ਦੁਬਾਰਾ ਸੈਕੰਡ ਟਾਈਮ ਸੈਂਪਲਿੰਗ ਹੋ ਰਹੀ ਹੈ ਤੇ ਇਸ ਦੇ ਵਿੱਚ ਹੁਣ ਤੱਕ ਦਸ ਕੁ ਟੈਸਟ ਹੋ ਚੁੱਕੇ ਨੇ। ਅੱਜ ਵੀ ਸਾਡਾ ਟਾਰਗੇਟ ਹੈਗਾ ਵੀ ਸਾਰੇ ਪਿੰਡ ਦੇ ਟੈਸਟ ਕਰਕੇ ਤੇ ਉਹ ਦੇਖੀਏ ਕੋਈ ਬੰਦਾ ਪੋਜ਼ੀਟਿਵ ਤਾਂ ਨਹੀਂ ਆਉਂਦਾ ਜਾਂ ਕੋਈ ਕਿਸੇ ਨੂੰ ਪ੍ਰੋਬਲਮ ਤਾਂ ਨਹੀਂ ਹੈ। ਬਾਕੀ ਇਹ ਬੁੱਢਾਵਾੜਾ ਪੀਐਸਸੀ ਦੀ ਟੀਮ ਹੈ ਸਰ, ਤੇ ਐਸਐਮਓ ਦੀ ਰਹਿਨਮਾਈ ਹੇਠ ਇਹਨਾਂ ਦੇ ਸਾਰਾ ਪ੍ਰੋਗਰਾਮ ਨੂੰ ਲਿਖਿਆ ਗਿਆ ਤੇ ਉਹ ਕੰਮ ਚੱਲਦਾ ਪਿਆ। ਤੇ ਅੱਜ ਦੋ ਤਿੰਨ ਵਜੇ ਤੱਕ ਸੈਂਪਲਿੰਗ ਹੋਏਗੀ, ਜਿੰਨੇ ਵੀ ਪਿੰਡ ਦੇ ਲਾਭ ਲੈ ਸਕਦੇ ਆ ਲੈ ਲੈਣ।
ਹਾਂਜੀ, ਲੋਕਾਂ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਕੋਵਿਡ ਦੇ?
ਕੋਵਿਡ ਦੇ ਸਰ ਅਸੀਂ ਕਹਿੰਦੇ ਆ ਵੀ ਡਿਸਟੈਂਸ ਬਣਾਈ ਰੱਖੋ, ਪਲੱਸ ਕੋਵਿਡ ਤੋਂ ਡਰਨ ਦੀ ਹੁਣ ਕੋਈ ਜ਼ਰੂਰਤ ਨਹੀਂ ਹੈ। ਵਾਇਰਸ ਕਮਜ਼ੋਰ ਹੈ ਵੀ ਫਿਰ ਵੀ ਸਾਨੂੰ ਆਪਣੇ ਪ੍ਰੀਕਾਸ਼ਨ ਲੈਣੇ ਪੈਣੇ ਆ। ਸੈਨੀਟਾਈਜ਼ਰ ਕਰੋ, ਹੱਥ ਸੈਨੀਟਾਈਜ਼ ਕਰੋ, ਡਿਸਟੈਂਸ ਬਣਾਈ ਰੱਖੋ, ਮਾਸਕ ਲਾ ਕੇ ਰੱਖੋ ਤੇ ਬਾਕੀ ਇੱਕ ਦੂਸਰੇ ਨਾਲ ਹੱਥ ਵਗੈਰਾ ਨਹੀਂ ਮਿਲਾਉਣਾ, ਥੋੜ੍ਹਾ ਡਿਸਟੈਂਸ ਬਣਾ ਕੇ ਰੱਖਣਾ ਹੈ।
ਹਾਂਜੀ, ਅੱਜ ਇੱਥੇ ਡਾਲੋਵਾਲ ਪਿੰਡ ਦੇ ਵਿੱਚ ਅੱਜ ਟੈਸਟ ਹੋਏ, ਇੱਥੇ ਤੁਹਾਡੀ ਟੀਮ ਆਈ ਤੇ ਉਹਨਾਂ ਨੇ ਵੀ ਦੱਸਿਆ ਵੀ ਇੱਦਾਂ ਕੀ ਕਹਿੰਦੇ ਲੋਕਾਂ ਨੂੰ ਕੀ ਕੀ ਦੇਣ ਵਾਸਤੇ ਪ੍ਰੀਕਾਸ਼ਨ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਭਾਜੀ, ਇਹ ਆਪਣੇ ਅੱਜ ਤੋਂ ਬਾਰਾਂ ਕੁ ਦਿਨ ਪਹਿਲਾਂ ਇੱਥੇ ਇਸ ਪਿੰਡ ਵਿੱਚ ਇੱਕ ਪਰਿਵਾਰ ਦੇ ਸੱਤ ਮੈਂਬਰ ਪੋਜ਼ੀਟਿਵ ਆਏ ਸੀਗੇ। ਉਹਨਾਂ ਤੋਂ ਬਾਅਦ 'ਚ ਵੀ ਉਹਨਾਂ ਦੀ ਮਾਈਕਰੋ ਕੰਟੇਨਮੈਂਟ ਜ਼ੋਨ ਐਲਾਨ ਦਿੱਤਾ ਗਿਆ ਸੀਗਾ ਡੀਸੀ ਮੈਡਮ ਵੱਲੋਂ। ਉਸ ਤੋਂ ਬਾਅਦ ਅ, ਪਹਿਲੇ ਸਰਪੰਚ ਸਾਹਿਬ ਦਿਲਬਾਗ ਸਿੰਘ, ਉਹਨਾਂ ਨੇ ਕੈਂਪ ਲਵਾਇਆ ਸੀ ਗੁਰਦੁਆਰਾ ਸਾਹਿਬ ਲਾਗੇ, ਉੱਥੇ ਉਸ ਦਿਨ ਵੀ ਅੱਸੀ ਸੈਂਪਲ ਹੋਏ ਸੀਗੇ। ਅੱਜ ਦੁਬਾਰਾ ਫਿਰ ਡੀਸੀ ਮੈਡਮ ਦਾ ਹੁਕਮ ਸੀ ਕੱਲ੍ਹ ਵੀ ਉਸ ਪਿੰਡ 'ਚ ਫਿਰ ਕੈਂਪ ਲਾਇਆ ਜਾਵੇ। ਅੱਜ ਸਾਬਕਾ ਸਰਪੰਚ ਸਰਦਾਰ ਜਸਪਾਲ ਸਿੰਘ ਹੁਣਾਂ ਨੇ ਆਪਣੇ ਰਹਿਨੁਮਾਈ ਕੈਂਪ ਲਵਾਇਆ ਇੱਥੇ ਆਪਣੇ। ਇਹਦੇ ਵਿੱਚ ਵੀ ਅੱਜ ਸੈਂਪਲ ਮੋਸਟਲੀ ਮੇਰੇ ਖਿਆਲ ਨਾਲ ਚਾਲੀ ਦੇ ਨੇੜੇ ਤੇ ਹੋ ਸੈਂਪਲ ਹੋ ਗਏ ਹੈਗੇ ਆ, ਹੋਰ ਸੈਂਪਲ ਵੀ ਹੋ ਰਹੇ ਹੈਗੇ ਆ। ਇਹਦਾ ਮਕਸਦ ਇਹੀ ਹੈਗਾ ਵੀ ਜਿੰਨੇ ਸੈਂਪਲ ਵੱਧ ਹੋਣਗੇ ਉਹਦੇ ਦੇਖਿਆ ਜਾਊਗਾ ਵੀ ਇਨਫੈਕਸ਼ਨ ਕਿੰਨੇ ਕੁ ਹੋਰ ਹੈਗੀ ਆ। ਜਿਹੜੇ ਪਹਿਲਾਂ ਸੀ ਉਹ ਤਾਂ ਬਿਲਕੁਲ ਨੈਗੇਟਿਵ ਆਏ ਸੀਗੇ, ਜਿਹੜੇ ਹੁਣ ਹੈਗੇ ਆ ਇਹ ਵੀ ਰਿਪੋਰਟ ਪਰਸੋਂ ਤੱਕ ਆਇਆ ਨਹੀਂ ਹੈਗੀ ਆ, ਜਿੰਨੇ ਵੀ ਸੈਂਪਲ ਹੁੰਦੇ ਵੱਧ ਤੋਂ ਵੱਧ। ਤੇ ਬਾਕੀ ਇਹੀ ਲੋਕ ਅਹ, ਜਨਤਾ ਨੂੰ ਇਹੀ ਅਪੀਲ ਕਰਦੇ ਹੈਗੇ ਆ ਵੀ ਡਿਸਟੈਂਸ ਬਣਾ ਕੇ ਰੱਖੋ, ਮੂੰਹ ਤੇ ਮਾਸਕ ਰੱਖੋ ਪਾ ਕੇ, ਹੱਥ ਆਪਣੇ ਸਾਬਣ ਨਾਲ ਵਾਰ-ਵਾਰ ਧੋਵੋ, ਜਿਹੜੀ ਇਨਫੈਕਸ਼ਨ ਆ ਉਹ ਹੋ ਨਾ ਸਕੇ।